ਵਿਆਹ ਤੋਂ ਕੁਝ ਘੰਟੇ ਪਹਿਲਾਂ ਲਾੜੀ ਆਪਣੇ ਪ੍ਰੇਮੀ ਨੂੰ ਯਾਨੀ ਕਿ ਬੁਆਏਫ੍ਰੈਂਡ ਨੂੰ ਮਿਲਣ ਗਈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਇਆ, ਤੁਸੀਂ ਵੀ ਦੇਖਿਆ ਹੋਣਾ, ਪਰ ਇਸ ਵੀਡੀਓ ਦਾ ਅਸਲ ਸੱਚ ਕੁਝ ਹੋਰ ਹੈ। ਜੀ ਹਾਂ, ਅੱਜ ਤੁਹਾਨੂੰ ਇਸ ਵੀਡੀਓ ਦੀ ਸੱਚਾਈ ਦੱਸਣ ਜਾ ਰਹੇ ਹਾਂ, ਜਿਸ ਵੀਡੀਓ ਦੇ ਵਿੱਚ ਲੜਕੀ ਜੋ ਦੇਖੀ ਜਾ ਰਹੀ ਹੈ, ਉਸ ਯਾਨੀ ਕਿ ਉਸ ਲਾੜੀ ਨੇ ਜਾਂ ਲੜਕੀ ਨੇ ਹੈਰਾਨ ਕਰਨ ਵਾਲੇ ਖੁਲਾਸੇ ਖੁਦ ਕੀਤੇ ਨੇ। ਉਸਨੇ ਕਿਹਾ ਕਿ ਇਹ ਵੀਡੀਓ ਸਕ੍ਰਿਪਟਡ ਸੀ, ਯਾਨੀ ਕਿ ਜਾਣ ਬੁੱਝ ਕੇ ਬਣਾਇਆ ਗਿਆ ਸੀ, ਪਰ ਇਸ ਵੀਡੀਓ ਨੂੰ ਮੇਰੀ ਅਸਹਿਮਤੀ ਤੋਂ ਬਿਨਾਂ ਹੀ, ਯਾਨੀ ਕਿ ਮੇਰੇ ਤੋਂ ਪੁੱਛੇ ਬਿਨਾਂ ਹੀ, ਮੈਨੂੰ ਦੱਸੇ ਬਿਨਾਂ ਹੀ ਅਪਲੋਡ ਕਰ ਦਿੱਤਾ ਗਿਆ, ਜਿਸ ਕਰਕੇ ਵੀਡੀਓ ਵਾਇਰਲ ਹੋ ਗਿਆ। ਸੋ ਕੀ ਕੁਝ ਕਿਹਾ, ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਬਾਰੇ ਦਿੰਦੇ ਹਾਂ। ਸੋ ਜੇਕਰ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ ਤਾਂ ਤੁਹਾਨੂੰ ਹਾਲ ਹੀ ਵਿੱਚ ਇਹ ਵੀਡੀਓ ਜ਼ਰੂਰ ਦੇਖਿਆ ਹੋਣਾ, ਜਿਸ ਵਿੱਚ ਇੱਕ ਲਾੜੀ ਹੈ ਜੋ ਉਹ ਆਪਣੇ ਲਹਿੰਗੇ ਦੇ ਵਿੱਚ ਯਾਨੀ ਕਿ ਪੂਰੇ ਲਿਬਾਸ ਦੇ ਵਿੱਚ ਵਿਆਹ ਤੋਂ ਕੁਝ ਘੰਟੇ ਪਹਿਲਾਂ ਆਪਣੇ ਪ੍ਰੇਮੀ ਨੂੰ ਮਿਲਣ ਜਾਂਦੀ ਹੈ। ਇਹ ਦਾਅਵਾ ਕਰਕੇ ਵੀਡੀਓ ਵਾਇਰਲ ਕੀਤਾ ਜਾ ਰਿਹਾ ਸੀ। ਸੋ ਦੋਨਾਂ ਦੇ ਵਿਚਕਾਰ ਇਹ ਆਖਰੀ ਮੁਲਾਕਾਤ ਦੱਸੀ ਜਾ ਰਹੀ ਸੀ। ਵੀਡੀਓ ਇੰਟਰਨੈਟ ਤੇ ਕਾਫੀ ਵਾਇਰਲ ਹੋਇਆ, ਕੁਝ ਲੋਕਾਂ ਨੇ ਇਸ ਦੀ ਆਲੋਚਨਾ ਵੀ ਕੀਤੀ, ਪਰ ਹੁਣ ਆਪਣੇ ਪ੍ਰੇਮੀ ਨੂੰ ਮਿਲਣ ਗਈ ਇਸ ਦੁਲਹਨ ਦਾ ਬਿਆਨ ਆਇਆ, ਯਾਨੀ ਕਿ ਇਸ ਲੜਕੀ ਦਾ ਬਿਆਨ ਆਇਆ, ਜਿਸ ਨੇ ਇਸ ਵੀਡੀਓ ਦੀ ਸੱਚਾਈ ਬਾਰੇ ਲੋਕਾਂ ਨੂੰ ਖੁੱਲ੍ਹ ਕੇ ਦੱਸਿਆ। ਵੀਡੀਓ ਵਾਇਰਲ ਹੋਣ ਤੋਂ ਬਾਅਦ ਪਹਿਲੀ ਵਾਰ ਸ਼ਰੂਤੀ ਨਾਮ ਦੀ ਇਸ ਲੜਕੀ ਨੇ 19 ਦਸੰਬਰ ਨੂੰ ਸਾਰਿਆਂ ਦੇ ਸਾਹਮਣੇ ਆਪਣੀ ਗੱਲ ਰੱਖੀ। ਉਸਨੇ ਕਿਹਾ ਕਿ ਵਾਇਰਲ ਕਲਿੱਪ ਅਸਲੀ ਨਹੀਂ ਸੀ, ਬਲਕਿ ਸਕ੍ਰਿਪਟਡ ਸੀ। ਮੈਨੂੰ ਦੁਲਹਨ ਦੇ ਕਿਰਦਾਰ ਦੇ ਵਿੱਚ ਲਿਜਾਇਆ ਗਿਆ, ਆਖਰੀ ਸਮੇਂ ਵਿੱਚ ਮੈਨੂੰ ਚੁਣਿਆ ਗਿਆ। ਇਸ ਦੇ ਅੱਗੇ ਉਹਨਾਂ ਨੇ ਹੈਰਾਨ ਕਰਨ ਵਾਲਾ ਖੁਲਾਸਾ ਕੀਤਾ। ਸੋ ਅੱਗੇ ਉਹਨੇ ਇਹ ਵੀ ਦੱਸਿਆ ਕਿ ਵੀਡੀਓ ਮੇਰੀ ਅਸਹਿਮਤੀ ਤੋਂ ਬਿਨਾਂ ਹੀ ਅਪਲੋਡ ਕਰ ਦਿੱਤਾ ਗਿਆ। ਸ਼ਰੂਤੀ ਨੇ ਦੱਸਿਆ ਕਿ ਉਹਨਾਂ ਨੂੰ ਉਮੀਦ ਸੀ ਕਿ ਕੰਟੈਂਟ ਕ੍ਰੀਏਟਰ ਇਸ ਵੀਡੀਓ ਦੀ ਜ਼ਿੰਮੇਵਾਰੀ ਦੇ ਨਾਲ ਸਪਸ਼ਟੀਕਰਨ, ਟੈਗਿੰਗ ਜਾਂ ਫਿਰ ਸਲਾਹ ਮਸ਼ਵਰੇ ਦੇ ਨਾਲ ਹੀ ਸ਼ੇਅਰ ਕਰਨਗੇ, ਪਰ ਵੀਡੀਓ ਨੂੰ ਬਿਨਾਂ ਉਹਨਾਂ ਨੂੰ ਦੱਸੇ, ਬਿਨਾਂ ਉਹਨਾਂ ਦੇ ਸਪਸ਼ਟ ਕੀਤੇ ਵਾਇਰਲ ਕਰ ਦਿੱਤਾ ਗਿਆ। ਸੋ ਸਿੱਧੇ ਅਪਲੋਡ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਜਦੋਂ ਸੋਸ਼ਲ ਮੀਡੀਆ ਤੇ ਕਈ ਸਾਰੇ ਲੋਕ ਇਸ ਗੱਲ ਦੀ ਸਫਾਈ ਦਿੰਦੇ ਦਿਖ ਰਹੇ ਤਾਂ ਵੀਡੀਓ ਸਕ੍ਰਿਪਟਡ ਸੀ। ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਲੋਕਾਂ ਨੇ ਸ਼ਰੂਤੀ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਲੋਕ ਉਹਨਾਂ ਦੇ ਚਰਿੱਤਰ ਤੇ ਉਂਗਲ ਚੁੱਕਣ ਲੱਗੇ ਸੀ, ਜਿਸ ਕਰਕੇ ਉਹਨਾਂ ਦੇ ਮਾਪੇ, ਜਿਨ੍ਹਾਂ ਦਾ ਇਸ ਸਭ ਦੇ ਨਾਲ ਕੋਈ ਤਾਲੁਕ ਨਹੀਂ ਸੀ, ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਘੜੀਸਿਆ ਜਾਂਦਾ ਰਿਹਾ। ਸੋ ਇੰਨਾ ਹੀ ਨਹੀਂ, ਲੋਕਾਂ ਨੇ ਤਾਂ ਉਸ ਲਾੜੇ ਦੇ ਲਈ ਵੀ ਆਪਣੀ ਦਿਆਲਤਾ ਦਿਖਾਈ, ਯਾਨੀ ਕਿ ਉਸ ਦੇ ਹੱਕ ਵਿੱਚ ਵੀ ਪੋਸਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੀ ਦੁਲਹਨ ਬਣ ਕੇ ਸ਼ਰੂਤੀ ਨੇ ਇਹ ਵੀਡੀਓ ਬਣਾਈ, ਯਾਨੀ ਕਿ ਪੁਰਾਣੇ ਪ੍ਰੇਮੀ ਨਾਲ ਮੁਲਾਕਾਤ ਕਰਦੀ ਇਸ ਵੀਡੀਓ ਦੇ ਵਿੱਚ ਦਿਖਾਈ ਗਈ। ਸੋ ਕੁੱਲ ਮਿਲਾ ਕੇ ਲੜਕੀ ਦਾ ਦਾਅਵਾ ਹੈ ਕਿ ਇਹ ਵੀਡੀਓ ਸਕ੍ਰਿਪਟਡ ਸੀ, ਫੇਕ ਸੀ, ਅਜਿਹੀ ਕੋਈ ਘਟਨਾ ਨਹੀਂ ਹੈ ਕਿ ਉਹ ਵਾਕਈ ਆਪਣੇ ਪ੍ਰੇਮੀ ਨੂੰ ਮਿਲਣ ਗਈ ਸੀ। ਸੋ ਇਹ ਵੀਡੀਓ ਜਾਣਬੁੱਝ ਕੇ ਬਣਾਇਆ ਗਿਆ ਸੀ। ਸੋਸ਼ਲ ਮੀਡੀਆ ਤੇ ਜਿਉਂ ਹੀ ਲੋਕ ਸ਼ਰੂਤੀ ਦੇ ਇਸ ਵੀਡੀਓ ਤੋਂ ਸੱਚ ਤੋਂ ਜਾਣੂ ਹੋਏ ਤਾਂ ਰਿਐਕਸ਼ਨ ਦੇਣੇ ਸ਼ੁਰੂ ਕਰ ਦਿੱਤੇ।